ਇਹ ਆ ਜੀ ਬਾਥੂ, ਚੌੜੇ ਪੱਤੇ ਵਾਲੇ ਨਦੀਨਾਂ 'ਚ ਆਉਂਦਾ। ਇਹ ਹੋ ਗਈ ਆ ਜੰਗਲੀ ਪਾਲਕ ਹੋ ਗਈ, ਇੱਕ ਭਮੀਰੀਆਂ ਵਾਲਾ ਹੋ ਗਿਆ ਤੇ ਇੱਕ ਹੋ ਗਿਆ ਮੈਨਾ। ਇਹਨੂੰ ਮਾਰਨ ਲਈ ਆਪਾਂ ਜਿਹੜੀ ਐਲ ਮੈਕਸ ਪਾਉਣੇ ਆ ਪੁੜੀਆਂ ਜੀਆਂ, ਉਹ ਬਿਲਕੁਲ ਹੀ ਕੰਮ ਨਹੀਂ ਕਰਦੀਆਂ। ਹੁਣ ਟੂਸਿਆਂ ਤੋਂ ਸੁੱਕ ਕੇ ਫੇਰ ਤੁਰ ਪਿਆ, ਜਮਾਂ ਹੀ ਉਹ ਬੇਕਾਰ ਹੋ ਗਈ ਆ। ਦੋ ਦੋ ਪੁੜੀਆਂ ਢਾਈ ਢਾਈ ਪਾ ਕੇ ਵੇਖ ਲਈਆਂ, ਵੱਟਾਂ 'ਤੇ ਵੱਧ ਛਿੜਕਾਅ ਕੀਤਾ ਸੀ, ਇਹ ਤੁਰ ਵੀ ਪਿਆ ਫਿਰ ਵੀ। ਇਸ ਲਈ ਮੇਰੀ ਬੇਨਤੀ ਹੈ ਕਿਸਾਨਾਂ ਨੂੰ, ਐਵੇਂ ਨਾ ਪੈਸੇ ਪੱਟੋ ਉਹਨਾਂ ਦੇ, ਤੇ ਤੁਸੀਂ ਪਾਓ ਟੂ ਫੋਰ ਡੀ, ਉਹਦਾ ਭਲਾ ਅੱਡ ਛਿੜਕਾਅ ਕਰ ਦਿਓ, ਡੇਢ ਡੇਢ ਢੋਲ ਹੀ ਪਾਓ ਕਿੱਲੇ ਦਾ, ਤੇ ਉਹ ਪੈਂਦੀ ਹੈ ਸੌ ਐਮ ਐਲ ਇੱਕ ਢੋਲ 'ਚ ਪਾ ਦਿਓ ਪੱਚੀ ਲੀਟਰ ਦੇ ਭੂੰਡ 'ਚ, ਬਸ ਕੁੱਪੀ ਇੱਕ ਢੋਲ 'ਚ ਇੱਕ ਕੁੱਪੀ, ਜੇ ਅੱਧਾ ਪਾਉਣਾ ਉੱਤੇ ਤਾਂ ਅੱਧੀ ਪਾਓ, ਤੇ ਨਾਸ ਕਰ ਦੂ ਆਥਣ ਨੂੰ ਹੀ ਤੁਹਾਡੇ ਨਦੀਨਾਂ ਦਾ, ਚੌੜੇ ਪੱਤੇ ਵਾਲਿਆਂ ਦਾ। ਮੈਂ ਪਾ ਕੇ ਵੇਖਿਆ, ਪੰਜਾਹ ਦੀ ਇਹ ਪੁੜੀ ਆਉਂਦੀ ਹੈ, ਦੋ ਪਾ ਲੈਂਦੇ ਆ ਕਈ, ਤਿੰਨ ਪਾ ਲੈਂਦੇ ਆ, ਡੇਢ ਸੌ ਦੀ ਇਹ ਪੈਂਦੀ ਆ, ਉਹ ਸੌ ਕੁ ਦੀ ਕੋਈ ਪੈਂਦੀ ਆ। ਉਹ ਲੀਟਰ ਤਿੰਨ ਸੌ ਅੱਸੀਆਂ ਰੁਪਈਆਂ ਦਾ ਲੀਟਰ ਆ, ਚਾਰ ਸੌ ਸਾਢੇ ਤਿੰਨ ਸੌ ਦੇ ਵਿੱਚ ਵਿੱਚ ਆ। ਟੂ ਫੋਰ ਡੀ ਅਠਵੰਜਾ ਪਰਸੈਂਟ ਆਉਂਦੀ ਆ ਉਹ। ਉਹ ਲਿਆਓ, ਚਾਰਾਂ ਪੰਜਾਂ ਕਿੱਲਿਆਂ ਦੇ ਲੀਟਰ ਲੰਘ ਜਾਂਦਾ। ਵੱਡੇ ਨੂੰ ਵੀ ਮਾਰਦੀ ਆ, ਵੱਡੇ ਨੂੰ ਬਿਲਕੁਲ ਵੀ ਨਹੀਂ ਮਾਰਦੀ।